ਬੜਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਘਰੇਲੂ ਨੌਕਰਾਨੀ ਨੇ ਇੱਕ ਬੱਚੀ ਦੇ ਨਾਲ ਬੜਾ ਬੁਰਾ ਵਿਵਹਾਰ ਕੀਤਾ ਤੇ ਉਸ ਬੱਚੀ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਦਰਅਸਲ ਇਹ ਮਾਮਲਾ ਉੱਤਰ ਪ੍ਰਦੇਸ਼ ਦਾ ਹੈ, ਜਿੱਥੇ ਉੱਤਰ ਪ੍ਰਦੇਸ਼ ਦੇ ਨੋਇਡਾ ਦੇ ਸਭ ਤੋਂ ਆਲੀਸ਼ਾਨ ਉੱਚ ਉੱਚੀ ਪਾਰਸ ਟੀਏਰਾ ਸੁਸਾਇਟੀ ਦੇ ਵਿੱਚ ਚੱਲ ਰਹੇ ਇੱਕ ਡੇ ਕੇਅਰ ਦੇ ਵਿੱਚ ਘਰੇਲੂ ਨੌਕਰਾਨੀ ਨੇ ਇੱਕ ਮਾਸੂਮ ਕੁੜੀ ਨੂੰ ਕੁੱਟਿਆ ਤੇ ਡੇ ਕੇਅਰ ਦੇ ਵਿੱਚ ਕੰਮ ਕਰਨ ਵਾਲੀ ਘਰੇਲੂ ਨੌਕਰਾਨੀ ਨੇ ਪੰਦਰਾਂ ਮਹੀਨਿਆਂ ਦੀ ਮਾਸੂਮ ਬੱਚੀ ਨੂੰ ਕੁੱਟਿਆ ਤੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਨੌਕਰਾਨੀ ਦੀ ਦਿਲ ਦਹਿਲਾ ਦੇਣ ਵਾਲੀ ਇਸ ਹਰਕਤ ਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਗਿਆ ਹੈ। ਦਰਅਸਲ ਚਾਰ ਅਗਸਤ ਦੀ ਘਟਨਾ ਦੀ ਇਹ ਵੀਡੀਓ, ਜਿਸ ਨੂੰ ਦੇਖਣ ਤੋਂ ਬਾਅਦ ਪਰਿਵਾਰ ਨੇ ਐਤਵਾਰ ਨੂੰ ਨੋਇਡਾ ਸੈਕਟਰ ਇੱਕ ਸੌ ਬਿਆਲੀ ਪੁਲਿਸ ਸਟੇਸ਼ਨ ਦੇ ਵਿੱਚ ਮਾਮਲਾ ਦਰਜ ਕਰਵਾਇਆ। ਪੁਲਿਸ ਨੇ ਪਰਿਵਾਰ ਦੀ ਸ਼ਿਕਾਇਤ ਅਤੇ ਵੀਡੀਓ ਦੇ ਆਧਾਰ ਤੇ ਉਸ ਦੋਸ਼ੀ ਕੁੜੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਜ਼ਿਕਰਯੋਗ ਹੈ ਕਿ ਇਹ ਘਟਨਾ ਜੋ ਹੈ ਚਾਰ ਅਗਸਤ ਦੋ ਹਜ਼ਾਰ ਪੱਚੀ ਦੀ ਹੈ, ਜਦੋਂ ਅ, ਬੱਚੀ ਦੀ ਮਾਂ ਉਸ ਨੂੰ ਡੇ ਕੇਅਰ ਤੋਂ ਘਰ ਲੈ ਕੇ ਆਈ ਤਾਂ ਉਹ ਉਹ ਬੱਚੀ ਜੋ ਹੈ ਲਗਾਤਾਰ ਰੋ ਰਹੀ ਸੀ ਤੇ ਕੱਪੜੇ ਬਦਲਦੇ ਸਮੇਂ ਮਾਂ ਨੇ ਦੇਖਿਆ ਕਿ ਬੱਚੀ ਦੇ ਦੋਵੇਂ ਪੱਟਾਂ ਦੇ ਉੱਤੇ ਗੋਲ ਨਿਸ਼ਾਨ ਬਣੇ ਹੋਏ ਸਨ ਤੇ ਡਾਕਟਰ ਨੇ ਕਿਹਾ ਕਿ ਇਹ ਕੱਟਣ ਦੇ ਨਿਸ਼ਾਨ ਹਨ। ਸ਼ੱਕ ਹੋਣ ਤੇ ਮਾਪਿਆਂ ਨੇ ਡੇ ਕੇਅਰ ਦਾ ਸੀਸੀਟੀਵੀ ਦੇਖਿਆ, ਜਿਸ ਵਿੱਚ ਨੌਕਰਾਨੀ ਜੋ ਹੈ ਬੱਚੀ ਨੂੰ ਬੇਰਹਿਮੀ ਦੇ ਨਾਲ ਕੁੱਟਦੀ ਹੋਈ ਤੇ ਉਹ ਉਸ ਨੂੰ ਥੱਲੇ ਸੁੱਟਦੀ ਹੋਈ ਦਿਖਾਈ ਦੇ ਰਹੀ ਸੀ।